ਨਮਸਕਾਰ। 26 ਜਨਵਰੀ ਦਾ ਦਿਹਾੜਾ ਗਣਤੰਤਰ ਦਿਵਸ ਅਸੀਂ ਬੜੇ ਚਾਅ ਤੇ ਸ਼ਰਧਾ ਨਾਲ ਮਨਾਉਂਦੇ ਹਾਂ। ਮੈਂ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਸ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਸੰਵਿਧਾਨ ਇਸ ਦਿਨ ਲਾਗੂ ਹੋਇਆ ਸੀ ਔਰ ਦੇਸ਼ ਨੇ ਉਸ ਦਿਨ ਆਪਣਾ ਸੰਵਿਧਾਨ ਅਡਾਪਟ ਕਰਕੇ ਇਸ ਦੇਸ਼ ਨੂੰ ਚਲਾਉਣ ਦਾ ਕਾਨੂੰਨ ਜਿਹੜਾ ਹੈ ਉਹ ਬਣਿਆ। ਮੈਂ ਇੱਕ ਵਾਰੀ ਫਿਰ ਅੱਜ ਇਸ ਪਵਿੱਤਰ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅਸੀਂ ਅੰਮ੍ਰਿਤਕਾਲ ਵੀ ਮਨਾ ਰਹੇ ਹਾਂ। ਆਉਣ ਵਾਲਾ ਸਮੇਂ ਦੇਸ਼ ਵਾਸਤੇ ਇੱਕ ਬਹੁਤ ਹੀ ਅੱਛਾ ਸਮੇਂ ਹੋਏਗਾ, ਇਹਦੀ ਕਲਪਨਾ ਕਰਦੇ ਹੋਏ ਸਾਰੇ ਦੇਸ਼ ਵਾਸੀ ਇਸ ਦੇਸ਼ ਨੂੰ ਅੱਛਾ ਬਣਾਉਣ ਦੇ ਲਈ, ਇਸ ਦੇਸ਼ ਨੂੰ ਵਿਕਸਿਤ ਬਣਾਉਣ ਦੇ ਲਈ, ਇਸ ਦੇਸ਼ ਨੂੰ ਹੋਰ ਤਰੱਕੀ ਤੇ ਲਿਜਾਣ ਦੇ ਲਈ ਆਪਣਾ ਸਭ ਯੋਗਦਾਨ ਪਾਈਏ। ਬਹੁਤ ਬਹੁਤ ਵਧਾਈ। ਨਮਸਕਾਰ। 26 ਜਨਵਰੀ ਦਾ ਦਿਹਾੜਾ ਗਣਤੰਤਰ ਦਿਵਸ ਅਸੀਂ ਬੜੇ ਚਾਅ ਤੇ ਸ਼ਰਧਾ ਨਾਲ ਮਨਾਉਂਦੇ ਹਾਂ। ਮੈਂ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਸ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਸੰਵਿਧਾਨ ਇਸ ਦਿਨ ਲਾਗੂ ਹੋਇਆ ਸੀ ਔਰ ਦੇਸ਼ ਨੇ ਉਸ ਦਿਨ ਆਪਣਾ ਸੰਵਿਧਾਨ ਅਡਾਪਟ ਕਰਕੇ ਇਸ ਦੇਸ਼ ਨੂੰ ਚਲਾਉਣ ਦਾ ਕਾਨੂੰਨ ਜਿਹੜਾ ਹੈ ਉਹ ਬਣਿਆ। ਮੈਂ ਇੱਕ ਵਾਰੀ ਫਿਰ ਅੱਜ ਇਸ ਪਵਿੱਤਰ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅਸੀਂ ਅੰਮ੍ਰਿਤਕਾਲ ਵੀ ਮਨਾ ਰਹੇ ਹਾਂ। ਆਉਣ ਵਾਲਾ ਸਮੇਂ ਦੇਸ਼ ਵਾਸਤੇ ਇੱਕ ਬਹੁਤ ਹੀ ਅੱਛਾ ਸਮੇਂ ਹੋਏਗਾ, ਇਹਦੀ ਕਲਪਨਾ ਕਰਦੇ ਹੋਏ ਸਾਰੇ ਦੇਸ਼ ਵਾਸੀ ਇਸ ਦੇਸ਼ ਨੂੰ ਅੱਛਾ ਬਣਾਉਣ ਦੇ ਲਈ, ਇਸ ਦੇਸ਼ ਨੂੰ ਵਿਕਸਿਤ ਬਣਾਉਣ ਦੇ ਲਈ, ਇਸ ਦੇਸ਼ ਨੂੰ ਹੋਰ ਤਰੱਕੀ ਤੇ ਲਿਜਾਣ ਦੇ ਲਈ ਆਪਣਾ ਸਭ ਯੋਗਦਾਨ ਪਾਈਏ। ਬਹੁਤ ਬਹੁਤ ਵਧਾਈ। ਨਮਸਕਾਰ। 26 ਜਨਵਰੀ ਦਾ ਦਿਹਾੜਾ ਗਣਤੰਤਰ ਦਿਵਸ ਅਸੀਂ ਬੜੇ ਚਾਅ ਤੇ ਸ਼ਰਧਾ ਨਾਲ ਮਨਾਉਂਦੇ ਹਾਂ। ਮੈਂ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਸ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਸੰਵਿਧਾਨ ਇਸ ਦਿਨ ਲਾਗੂ ਹੋਇਆ ਸੀ ਔਰ ਦੇਸ਼ ਨੇ ਉਸ ਦਿਨ ਆਪਣਾ ਸੰਵਿਧਾਨ ਅਡਾਪਟ ਕਰਕੇ ਇਸ ਦੇਸ਼ ਨੂੰ ਚਲਾਉਣ ਦਾ ਕਾਨੂੰਨ ਜਿਹੜਾ ਹੈ ਉਹ ਬਣਿਆ। ਮੈਂ ਇੱਕ ਵਾਰੀ ਫਿਰ ਅੱਜ ਇਸ ਪਵਿੱਤਰ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅਸੀਂ ਅੰਮ੍ਰਿਤਕਾਲ ਵੀ ਮਨਾ ਰਹੇ ਹਾਂ। ਆਉਣ ਵਾਲਾ ਸਮੇਂ ਦੇਸ਼ ਵਾਸਤੇ ਇੱਕ ਬਹੁਤ ਹੀ ਅੱਛਾ ਸਮੇਂ ਹੋਏਗਾ, ਇਹਦੀ ਕਲਪਨਾ ਕਰਦੇ ਹੋਏ ਸਾਰੇ ਦੇਸ਼ ਵਾਸੀ ਇਸ ਦੇਸ਼ ਨੂੰ ਅੱਛਾ ਬਣਾਉਣ ਦੇ ਲਈ, ਇਸ ਦੇਸ਼ ਨੂੰ ਵਿਕਸਿਤ ਬਣਾਉਣ ਦੇ ਲਈ, ਇਸ ਦੇਸ਼ ਨੂੰ ਹੋਰ ਤਰੱਕੀ ਤੇ ਲਿਜਾਣ ਦੇ ਲਈ ਆਪਣਾ ਸਭ ਯੋਗਦਾਨ ਪਾਈਏ। ਬਹੁਤ ਬਹੁਤ ਵਧਾਈ।